ਲਓ ਜੀ, ਅੱਜ ਬਲੌਗ ਦੀ ਸ਼ੁਰੂਆਤ ਹੋ ਚੁੱਕੀ ਹੈ ਜੀ ਪਹਿਲੇ ਦਿਨ ਤੋਂ, ਤੇ ਅੱਜ ਆਪਾਂ ਚੱਲੇ ਹਾਂ ਜੀ ਜੈਕ ਦੀ ਕਟਿੰਗ ਕਰਾਉਣ। ਤੇ ਦਸ ਪੰਦਰਾਂ ਮਿੰਟਾਂ ਦੇ ਸਫ਼ਰ ਤੋਂ ਬਾਅਦ ਜੀ ਆਪਾਂ ਪਹੁੰਚ ਚੁੱਕੇ ਹਾਂ ਜੀ ਮਾਨਸਾ ਪੈਟ ਕਲੀਨਿਕ ਮਾਨਸਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਮੁਰਦਘਾਟ ਰੋਡ ਦੇ ਉੱਤੇ ਸਥਿਤ ਹੈ, ਤੇ ਜਿੱਥੇ ਤੁਸੀਂ ਆ ਕੇ ਕੋਈ ਵੀ ਕੁੱਤੇ ਦਾ ਕੋਈ ਵੀ ਬਿਮਾਰੀ ਦਾ ਇਲਾਜ ਤੁਸੀਂ ਕਰਵਾ ਸਕਦੇ ਹੋ, ਤੇ ਬਹੁਤ ਹੀ ਮਸ਼ਹੂਰ ਡਾਕਟਰ ਹੈ। ਤੇ ਦੇਖ ਲਓ, ਆਪਾਂ ਜੈਕ ਨੂੰ ਛੱਡਤਾ ਖੁੱਲਾ, ਤੇ ਇਹ ਤੋਂ ਬਾਅਦ ਇਹ ਵਿਚਾਰਾ ਗੇੜੇ ਜੇ ਦੇਈ ਗਿਆ, ਇਹਨੂੰ ਸਮਝ ਨਹੀਂ ਲੱਗੀ ਵੀ ਮੈਂ ਜਾਵਾਂ ਕਿੱਧਰ। ਤੇ ਇਹ ਤੋਂ ਬਾਅਦ ਇਹਦੀ ਆਪਾਂ ਕਰਾਉਣੀ ਸੀ ਕਟਿੰਗ, ਤੇ ਇੱਕ ਦੇ ਇੰਜੈਕਸ਼ਨ ਲੱਗਣਾ ਸੀਗਾ ਲਾਸਟ ਤੇ, ਉਹ ਆਪਣਾ ਰਹਿੰਦਾ ਸੀ। ਇਹ ਤੋਂ ਬਾਅਦ ਇਹਦੇ ਸਾਲ ਬਾਅਦ ਇੱਕ ਇੰਜੈਕਸ਼ਨ ਲੱਗੂਗਾ। ਤੇ ਦੇਖ ਲਓ ਤੁਸੀਂ, ਇੱਥੇ ਹੋਰ ਵੀ ਬਹੁਤ ਕੁੱਤੇ ਆਏ ਹੋਏ ਸੀਗੇ ਤੇ ਜਿਨ੍ਹਾਂ ਨੂੰ ਅਨੇਕਾਂ ਬਿਮਾਰੀਆਂ ਸੀ। ਤੇ ਇਹ ਡਾਕਟਰ ਸਾਹਿਬ ਨੇ, ਦੇਖ ਲਓ ਤੁਸੀਂ, ਤੇ ਦੇਖ ਲਓ ਡਾਕਟਰ ਕਿੰਨੇ ਇਮਾਨਦਾਰੀ ਨਾਲ ਇਲਾਜ ਕਰਦਾ ਕੁੱਤਿਆਂ ਦਾ। ਦੇਖ ਲਓ ਤੁਸੀਂ, ਸਾਰੇ ਕੁੱਤੇ ਠੀਕ ਕਰਕੇ ਤੋਰੂਗਾ ਚੰਗੇ ਭਲੇ। ਦੇਖ ਲਓ, ਸਾਰਿਆਂ ਦੇ ਬੋਤਲਾਂ ਲੱਗੀਆਂ ਪਈਆਂ ਨੇ, ਬਿਮਾਰੀਆਂ ਬਹੁਤ ਆ ਗਈਆਂ ਕੁੱਤਿਆਂ 'ਚ, ਇਨਫੈਕਸ਼ਨ ਬਹੁਤ ਫੈਲ ਰਹੀ ਹੈ। ਤੇ ਤੋਂ ਬਾਅਦ ਜੈਕ ਨੂੰ ਪਾ ਲਿਆ ਆਪਾਂ ਲੰਮਾ, ਦੇਖ ਲਓ ਤੁਸੀਂ। ਇਹ ਤੋਂ ਬਾਅਦ ਇਹਦੀ ਆਪਾਂ ਕਟਿੰਗ ਕਰਾ ਕੇ ਲੈ ਕੇ ਚੱਲਾਂਗੇ ਇਹਨੂੰ ਘਰੇ, ਤੇ ਦੇਖਦੇ ਜਾਇਓ ਤੁਸੀਂ ਵੀ ਐਂਡ ਤੱਕ ਬਣਦਾ ਕੀ ਹੈ। ਸ਼ੇਅਰ ਕਰਨਾ ਤੁਹਾਡਾ ਕੰਮ ਹੈ, ਤੇ ਦੇਖਦੇ ਜਾਇਓ ਐਂਡ ਤੱਕ ਬਲੌਗ ਨੂੰ। ਦੇਖ ਲਓ ਤੁਸੀਂ, ਇਹ ਤੋਂ ਬਾਅਦ ਇਹਦੀ ਕਟਿੰਗ ਕਰਾ ਕੇ ਲਓ ਜੀ, ਇਹਨੂੰ ਆਪਾਂ ਪਾ ਲਿਆ, ਫੇਰ ਸਿੱਧਾ ਕਰ ਲਿਆ। ਤੇ ਇਹਨੂੰ ਬਾਅਦ ਆਪਾਂ ਨਵ੍ਹਾ ਕੇ ਇਹਨੂੰ ਦੇਖ ਲਓ ਤੁਸੀਂ, ਇਹਦੇ ਕੰਨ ਤੇ ਥੋੜਾ ਜਿਹਾ ਟ੍ਰਿਮਰ ਲੱਗ ਗਿਆ ਸੀ, ਤਾਂ ਕਰਕੇ ਥੋੜਾ ਜਿਹਾ ਬਲੱਡ ਆਉਣ ਲੱਗ ਗਿਆ। ਦੇਖ ਲਓ ਤੁਸੀਂ, ਆਹ ਇਹਦੀ ਫਾਈਨਲ ਲੁੱਕ ਹੈ। ਸ਼ੇਅਰ ਕਰ ਦਿਓ, ਧੰਨਵਾਦ।